ਸਵਈਆ। ਭਾਗ ਗੋਪਾਲ ਹਰਿਓ ਸੁਨ ਗਵਾਰਿਣ, ਛੀਨ ਲਈ ਮੁਖ ਜੋਤ ਸਸੀ ਹੈ। ਹੇ ਗੋਪੀ ਸੁਣ, ਤੂੰ ਤਕਦੀਰ ਦਾ ਮੱਥਾ ਅਰਥਾਤ ਨਸੀਬ ਚੁਰਾ ਲਿਆ ਹੈ ਅਤੇ ਤੇਰੇ ਮੁਖ ਨੇ ਚੰਦਰਮਾ ਦੀ ਜੋਤ ਖੋਹ ਲਈ ਹੈ। ਨੈਣ ਮਨੋ ਸਰ ਤੀਛਨ ਹੈ, ਤ੍ਰਿਕੁਟੀ ਮਨੋ ਜਾਨ ਕਮਾਨ ਕਸੀ ਹੈ। ਤੇਰੇ ਨੈਣ ਮਾਨੋ ਤਿੱਖੇ ਤੀਰ ਹੋਣ ਅਤੇ ਭੋਆ ਮਾਨੋ ਕੱਸੀ ਹੋਈ ਕਮਾਨ ਸਮਝੀ ਜਾਵੇ। ਕੋਕਿਲ ਬੈਨ ਕਪੋਤ ਸੋ ਕੰਠ ਕਹੀ ਹਮਰੇ ਮਨ ਜੋ ਬਸੀ ਹੈ। ਤੇਰੇ ਕੋਇਲ ਵਰਗੇ ਬੋਲ ਹਨ, ਕਬੂਤਰ ਜਿਹੀ ਗਰਦਨ ਹੈ। ਅਸੀਂ ਉਹੀ ਗੱਲ ਕਹੀ ਹੈ ਜੋ ਸਾਡੇ ਮਨ ਵਿੱਚ ਵਸੀ ਹੋਈ ਹੈ। ਐਤੇ ਪੇ ਚੋਰ ਲਿਓ ਹਮਰੋ ਚਿਤ, ਭਾਮਿਨ ਦਾਮਿਨ ਭਾਤ ਲਸੀ ਹੈ। ਇਤਨਾ ਹੀ ਨਹੀਂ, ਮੇਰਾ ਚਿੱਤ ਵੀ ਚੁਰਾ ਲਿਆ ਹੈ। ਇਹ ਇਸਤਰੀ ਬਿਜਲੀ ਦੇ ਸਮਾਨ ਲਿਸ਼ਕ ਰਹੀ ਹੈ। ਕਾਨਰ ਲੈ ਬ੍ਰਿਖਭਾਨ ਸੁਤਾ, ਸੰਗ ਗੀਤ ਭਲੀ ਬਿਧ ਸੁੰਦਰ ਗਾਵੈ। ਸ਼੍ਰੀ ਕ੍ਰਿਸ਼ਨ ਰਾਧਾ ਨੂੰ ਲੈ ਕੇ ਬਹੁਤ ਸੋਹਣੇ ਢੰਗ ਨਾਲ ਸੁੰਦਰ ਗੀਤ ਗਾਉਂਦਾ ਹੈ। ਸਾਰੰਗ ਦੇਵ ਗੰਧਾਰ ਵਿਭਾਸ ਬਿਲਾਵਲ ਭੀਤਰ ਤਾਨ ਬਸਾਵੈ। ਸਾਰੰਗ, ਦੇਵ ਗੰਧਾਰੀ, ਵਿਭਾਸ, ਬਿਲਾਵਲ ਆਦਿਕ ਰਾਗਾਂ ਵਿੱਚ ਤਾਨ ਪੂਰਦਾ ਹੈ। ਜੋ ਜੜ ਸੋਨਨ ਮੈਂ ਸੁਣ ਕੈ ਧੁਨ, ਤਿਆਗ ਕੈ ਧਾਮ ਤਹਾਂ ਕਹੋ ਧਾਵੈ। ਜੋ ਕੋਈ ਮੂਰਖ ਜੜ ਧੁਨ ਨੂੰ ਸੁਣਦਾ ਹੈ, ਉਹ ਘਰ-ਬਾਰ ਨੂੰ ਛੱਡ ਕੇ ਉਧਰ ਨੂੰ ਭੱਜ ਜਾਂਦਾ ਹੈ। ਜੋ ਖਗ ਜਾਤ ਉਡੇ ਨਭ ਮੈਂ ਸੁਨ, ਠਾਂਡ ਰਹੈ ਧੁਨ ਜੋ ਸੁਨ ਪਾਵੈ। ਜੋ ਪੰਛੀ ਆਕਾਸ਼ ਵਿੱਚ ਉੱਡਦਾ ਜਾ ਰਿਹਾ ਹੋਵੇ, ਜੇ ਉਹ ਬੰਸਰੀ ਦੀ ਧੁਨ ਸੁਣ ਲਵੇ ਤਾਂ ਸੁਣ ਕੇ ਰੁਕ ਜਾਂਦਾ ਹੈ। ਗੁਆਰਨ ਸੰਗ ਭਲੇ ਭਗਵਾਨ, ਸੋ ਖੇਲਤ ਹੈ ਅਰ ਨਾਚਤ ਐਸੇ। ਗੋਪੀਆਂ ਦੀ ਟੋਲੀ ਨਾਲ ਕ੍ਰਿਸ਼ਨ ਇਸ ਤਰ੍ਹਾਂ ਗਾਉਂਦੇ ਅਤੇ ਨੱਚਦੇ ਹਨ। ਖੇਲਤ ਹੈ ਮਨ ਆਨੰਦ ਕੈ, ਨਾ ਕਛੂ ਜਰਾ ਮਨ ਧਾਰ ਕੈ ਭੈ ਸੇ। ਮਨ ਵਿੱਚ ਆਨੰਦ ਵਧਾ ਕੇ ਖੇਡਦੇ ਹਨ ਅਤੇ ਮਨ ਵਿੱਚ ਜਰਾ ਜਿੰਨਾ ਵੀ ਡਰ ਨਹੀਂ ਧਾਰਦੇ ਹਨ। ਗਾਵਤ ਸਾਰੰਗ ਤਾਲ ਬਜਾਵਤ, ਸਿਆਮ ਕਹੈ ਅਤ ਹੀ ਸੋ ਰਚੈ ਸੇ। ਕਵੀ ਸ਼ਿਆਮ ਕਹਿੰਦੇ ਹਨ, ਕ੍ਰਿਸ਼ਨ ਸਾਰੰਗ ਰਾਗ ਵਿੱਚ ਗਾਉਂਦੇ ਹਨ ਅਤੇ ਰੁਚੀ ਪੂਰਵਕ ਤਾੜੀਆਂ ਵਜਾਉਂਦੇ ਹਨ। ਸਾਵਨ ਕੀ ਰੁੱਤ ਮੈਂ ਮਨੋ ਨਾਚਤ ਮੋਰਿਨ, ਮੈਂ ਮੁਰਵਾ ਨਰ ਜੈਸੇ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸਾਵਨ ਦੀ ਰੁੱਤ ਵਿੱਚ ਮੋਰਨੀਆਂ ਨਾਲ ਮਿਲ ਕੇ ਨੱਚਦਾ ਹੋਇਆ ਨਰ ਮੋਰ ਖੁਸ਼ ਹੁੰਦਾ ਹੋਵੇ। ਨਾਚਤ ਹੈ ਸੋ ਗੁਆਰਨ ਮੈਂ, ਚਹਿਕੋ ਸਸ ਸੋ ਅਤ ਸੁੰਦਰ ਆਨਨ।
ਉਹ ਕਾਨਾ ਗੋਪੀਆਂ ਵਿੱਚ ਨੱਚਦਾ ਹੈ ਜਿਸ ਦਾ ਮੁਖੜਾ ਚੰਦਰਮਾ ਨਾਲੋਂ ਵੀ ਅਧਿਕ ਸੁੰਦਰ ਹੈ। ਖੇਲਤ ਹੈ ਰਜਨੀ ਸਿਤ ਮੈਂ ਜਹ ਰਾਜਤ ਥੋ ਯਮੁਨਾ ਜੁਤ ਕਾਨਨ। ਜਿੱਥੇ ਯਮੁਨਾ ਦੇ ਕੰਢੇ ਉੱਤੇ ਬਣ ਸ਼ੋਭਾ ਪਾ ਰਿਹਾ ਹੈ, ਉੱਥੇ ਚਾਂਦਨੀ ਰਾਤ ਵਿੱਚ ਖੇਡਦਾ ਹੈ। ਭਾਨ ਸੁਤਾ ਬ੍ਰਿਖ ਕੀ ਜਹ ਥੀ, ਸੋ ਹੁਤੀ ਜਹ ਚੰਦਰਭਗਾ ਅਭਿਮਾਨਨ। ਜਿੱਥੇ ਰਾਧਾ ਸੀ ਅਤੇ ਅਭਿਮਾਨਣ ਚੰਦਰਭਗਾ ਸੀ, ਉਹਨਾਂ ਵਿੱਚ ਸ਼੍ਰੀ ਕ੍ਰਿਸ਼ਨ ਇਸ ਤਰ੍ਹਾਂ ਸੁਸ਼ੋਭਿਤ ਸਨ। ਛਾਜਤ ਤਾਂ ਮਹਿ ਯੋ ਹਰ ਜੂ, ਜਿਉ ਬਿਰਾਜਤ ਬੀਚ ਪੰਨਾ ਨਗ ਖਾਨਨ। ਜਿਉਂ ਮੁੰਦਰੀ ਦੇ ਨਗ ਦੇ ਖਾਨਿਆਂ ਵਿੱਚ ਪੰਨਾ ਫੱਬਦਾ ਹੈ। ਸੋ ਸੰਗੀਤ ਨਚੈ ਹਰ ਜੂ, ਤਹ ਠੋਰ ਸੋ ਸਿਆਮ ਕਹੈ ਰਸ ਕੇ ਸੰਗ ਪੀਨੋ। ਕਵੀ ਸ਼ਿਆਮ ਕਹਿੰਦੇ ਹਨ, ਉਸ ਥਾਂ ਤੇ ਪ੍ਰੇਮ ਰਸ ਨਾਲ ਭਿੱਜੇ ਹੋਏ ਸ਼੍ਰੀ ਕ੍ਰਿਸ਼ਨ ਸੰਗੀਤ ਦੀ ਲੈਅ ਵਿੱਚ ਨੱਚਦੇ ਹਨ। ਖੋਰ ਦੇ ਫੁਨ ਕੇਸਰ ਕੀ, ਧੁਤੀਆ ਕਸ ਕੈ ਪਟ ਓੜ ਨਵੀਨੋ। ਜਿਸ ਨੇ ਕੇਸਰ ਦਾ ਟਿੱਕਾ ਲਗਾਇਆ ਹੋਇਆ ਹੈ, ਧੋਤੀ ਕੱਸੀ ਹੋਈ ਹੈ ਅਤੇ ਉੱਪਰ ਨਵਾਂ ਦੁਪੱਟਾ ਲਿਆ ਹੋਇਆ ਹੈ। ਰਾਧਿਕਾ ਚੰਦਰਭਗਾ ਮੁਖ ਚੰਦ ਲਏ, ਜਹ ਗਵਾਰਨ ਥੀ ਸੰਗ ਤੀਨੋ। ਰਾਧਾ ਚੰਦਰਭਗਾ ਅਤੇ ਚੰਦਰਮੁਖੀ ਨਾਂ ਦੀਆਂ ਤਿੰਨਾਂ ਗੋਪੀਆਂ ਨੂੰ ਜਿਸ ਨੇ ਆਪਣੇ ਨਾਲ ਲਿਆ ਹੋਇਆ ਹੈ। ਕਾਨਾ ਨਚਾਇ ਕੈ ਨੈਣਨ ਕੋ, ਸਭ ਗੋਪਨ ਕੋ ਮਨੁਆ ਹਰ ਲੀਨੋ। ਸ਼੍ਰੀ ਕ੍ਰਿਸ਼ਨ ਨੇ ਅੱਖਾਂ ਮਟਕਾ ਮਟਕਾ ਕੇ ਸਾਰੀਆਂ ਗੋਪੀਆਂ ਦੇ ਮਨ ਨੂੰ ਚੁਰਾ ਲਿਆ ਹੈ। ਬ੍ਰਿਖਭਾਨ ਸੁਤਾ ਕੀ ਬਰਾਬਰ ਮੂਰਤ ਸਿਆਮ ਕਹੈ, ਸੋ ਨਹੀਂ ਕ੍ਰਿਤਚੀ ਹੈ। ਕਵੀ ਸ਼ਿਆਮ ਕਹਿੰਦੇ ਹਨ, ਰਾਧਾ ਦੀ ਸ਼ਕਲ ਦੇ ਬਰਾਬਰ ਕ੍ਰਿਤਚੀ ਨਾਂ ਦੀ ਅਪਸਰਾ ਵੀ ਨਹੀਂ ਹੈ। ਜਾ ਸਮ ਹੈ ਨਹੀਂ ਕਾਮ ਕੀ ਤ੍ਰਿਆ, ਨਹੀਂ ਜਿਸ ਕੀ ਸਮਤੁਲ ਸੱਚੀ ਹੈ। ਜਿਸ ਦੇ ਸਮਾਨ ਨਾ ਕਾਮਦੇਵ ਦੀ ਇਸਤਰੀ ਰਤੀ ਹੈ ਅਤੇ ਨਾ ਹੀ ਜਿਸ ਦੇ ਤੁਲ ਇੰਦਰ ਦੀ ਪਤਨੀ ਸੱਚੀ ਹੈ। ਮਾਨੋ ਲੈ ਸਸ ਕੋ ਸਭ ਸਾਰ ਪ੍ਰਭਾ, ਕਰਤਾਰ ਇਹੀ ਮੈਂ ਕਚੀ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਰਤਾ ਨੇ ਚੰਦਰਮਾ ਦੀ ਸੁੰਦਰਤਾ ਦਾ ਸਾਰ ਤੱਤ ਲੈ ਕੇ ਇਸ ਵਿੱਚ ਰਚਾ ਦਿੱਤਾ ਹੋਵੇ। ਨੰਦ ਕੇ ਲਾਲ ਬਿਲਾਸਨ ਕੋ ਇਹ ਮੂਰਤ ਚਿੱਤਰ ਬਚਿੱਤਰ ਰਚੀ ਹੈ। ਨੰਦ ਦੇ ਪੁੱਤਰ ਕ੍ਰਿਸ਼ਨ ਦੇ ਵਿਲਾਸ ਲਈ ਇਹ ਵਿਚਿੱਤਰ ਸ਼ਕਲ ਵਾਲੀ ਮੂਰਤ ਰਚ ਦਿੱਤੀ ਹੋਵੇ।
ਰਾਧਿਕਾ ਚੰਦਰ ਭਗਾ ਮੁਖ ਚੰਦਰ ਸੋ ਖੇਲਤ ਹੈ ਮਿਲ ਖੇਲ ਸਭੈ। ਰਾਧਾ ਚੰਦਰਭਗਾ ਅਤੇ ਚੰਦਰਮੁਖੀ ਉਸ ਨਾਲ ਮਿਲ ਕੇ ਸਾਰੀਆਂ ਖੇਡ ਖੇਡਦੀਆਂ ਹਨ। ਮਿਲ ਸੁੰਦਰ ਗਾਵਤ ਗੀਤ ਸਭੈ, ਸੋ ਬਜਾਵਤ ਹੈ ਕਰ ਤਾਲ ਤਬੈ। ਸਾਰੀਆਂ ਸੁੰਦਰੀਆਂ ਮਿਲ ਕੇ ਗੀਤ ਗਾਉਂਦੀਆਂ ਹਨ ਅਤੇ ਹੱਥਾਂ ਨਾਲ ਤਾੜੀਆਂ ਵਜਾਉਂਦੀਆਂ ਹਨ। ਭਿਖਵੈ ਇਹ ਕੋ ਸੋ ਮੋਹ ਰਹੈ, ਸਭ ਦੇਖਤ ਹੈ ਸੁਰ ਯਾਹੇ ਛਬੈ। ਇਹਨਾਂ ਨੂੰ ਜੋ ਵੇਖਦਾ ਹੈ ਮੋਹਿਤ ਹੋ ਜਾਂਦਾ ਹੈ ਅਤੇ ਸਾਰੇ ਦੇਵਤੇ ਵੀ ਇਸ ਦੀ ਛਵੀ ਨੂੰ ਵੇਖਦੇ ਹਨ। ਕਬ ਸਿਆਮ ਕਹੈ ਮੁਰਲੀਧਰ ਮੈਨ ਕੀ ਮੂਰਤ ਗੋਪਨ ਮਧ ਭਵੈ। ਕਵੀ ਸ਼ਿਆਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਕਾਮਦੇਵ ਦੀ ਮੂਰਤ ਹੈ ਜੋ ਗੋਪੀਆਂ ਵਿੱਚ ਫੱਬ ਰਿਹਾ ਹੈ। ਜੈ ਕੀ ਸਮਤੁਲ ਨਾ ਹੈ ਕਮਲਾ, ਦੁੱਤ ਜਾ ਪਿਖ ਕੈ ਕਟ ਕੇਹਰ ਲਾਜੈ। ਜਿਸ ਵਰਗੀ ਲక్ష్ਮੀ ਦੀ ਸੁੰਦਰਤਾ ਨਹੀਂ ਹੈ ਅਤੇ ਜਿਸ ਦੀ ਕਮਰ ਨੂੰ ਵੇਖ ਕੇ ਸ਼ੇਰ ਵੀ ਸ਼ਰਮਾਉਂਦਾ ਹੈ। ਕੰਚਨ ਦੇਖ ਲਜੈ ਤਨ ਕੋ, ਤਹ ਦੇਖਤ ਹੀ ਮਨ ਕੋ ਦੁਖ ਭਾਜੈ। ਜਿਸ ਦੇ ਤਨ ਨੂੰ ਵੇਖ ਕੇ ਸੋਨਾ ਸ਼ਰਮਸਾਰ ਹੁੰਦਾ ਹੈ ਅਤੇ ਜਿਸ ਨੂੰ ਵੇਖ ਕੇ ਮਨ ਦੇ ਦੁੱਖ ਭੱਜ ਜਾਂਦੇ ਹਨ। ਜਾ ਸਮ ਰੂਪ ਨ ਕੋ ਤ੍ਰਿਆ, ਕਬ ਸਿਆਮ ਕਹੈ ਰਤ ਕੀ ਸਮ ਰਾਜੈ। ਕਵੀ ਸ਼ਾਮ ਕਹਿੰਦੇ ਹਨ, ਜਿਸ ਦੇ ਸਮਾਨ ਕੋਈ ਇਸਤਰੀ ਨਹੀਂ ਹੈ ਅਤੇ ਉਹ ਰੱਤੀ ਵਾਂਗ ਸ਼ੋਭਾ ਪਾ ਰਹੀ ਹੈ। ਜਿਉ ਘਨ ਬੀਚ ਲਸੈ ਚਪਲਾ, ਇਹ ਤਿਉ ਘਨ ਗਵਾਰਨ ਬੀਚ ਬਿਰਾਜੈ। ਜਿਵੇਂ ਬੱਦਲਾਂ ਵਿੱਚ ਬਿਜਲੀ ਲਿਸ਼ਕਦੀ ਹੈ, ਇਸ ਤਰ੍ਹਾਂ ਗੋਪੀਆਂ ਰੂਪ ਬੱਦਲ ਵਿੱਚ ਇਹ ਰਾਧਾ ਬਿਰਾਜ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।